ਤੇ ਪੰਜਾਬੇ ਦੇ ਖੂਹ ਤੇ ਆ ਕੇ ਗੁਲਾਬਾ ਤੇ ਪੰਜਾਬਾ ਦਰਸ਼ਨ ਕਰਦੇ ਨੇ ਨਾ, ਫਿਰ ਪਾਤਸ਼ਾਹ ਕਹਿੰਦੇ ਨੇ ਰਹਿਰਾਸ ਦਾ ਸਮਾਂ ਹੋ ਗਿਆ, ਇਸ਼ਨਾਨ ਪਾਣੀ ਦਾ ਪ੍ਰਬੰਧ ਕਰੋ। ਮਹਾਰਾਜ ਤੁਸੀਂ ਸਾਡੇ ਘਰ ਚਰਨ ਪਾਓ। ਕਹਿੰਦੇ ਘਰ ਚਰਨ ਜ਼ਰੂਰ ਪਾਵਾਂਗੇ। ਤੇ ਲੈ ਕੇ ਗਏ ਆਪਣੇ ਘਰ ਚੁਬਾਰਾ ਸਾਹਿਬ, ਜਿੱਥੇ ਗੁਰਦੁਆਰਾ ਬਣਿਆ ਅੱਜ ਕੱਲ੍ਹ। ਇਹ ਗੁਲਾਬੇ ਤੇ ਪੰਜਾਬੇ ਦਾ ਘਰ ਸੀ ਮਾਛੀਵਾੜੇ ਦੇ ਵਿੱਚ। ਚੁਬਾਰੇ ਦੇ ਵਿੱਚ ਸਤਿਗੁਰਾਂ ਨੂੰ ਬਹਾਇਆ ਤੇ ਸਤਿਗੁਰਾਂ ਨੂੰ ਬਹਾ ਕੇ ਚੁਬਾਰੇ ਦੇ ਵਿੱਚ ਨਾ ਗੁਰਮੁਖੋ ਪਾਣੀ ਗਰਮ ਕੀਤਾ। ਗਰਮ ਪਾਣੀ ਕਰਕੇ ਪਾਤਸ਼ਾਹ ਦਾ ਜਦੋਂ ਬਸਤਰ ਉਤਾਰੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੇ, ਇਹ ਬੜੇ ਆਰਾਮ ਦੇ ਨਾਲ, ਹੁਣ ਪਾਟੇ ਹੋਏ ਨੇ, ਬੜੇ ਪਿਆਰ ਨਾਲ ਬਟਨ ਚੋਲੇ ਦੇ ਖੋਲ੍ਹਦੇ ਨੇ ਤੇ ਕਮਰ ਕੱਸਾ ਖੋਲ੍ਹਿਆ। ਸ਼ਮਸ਼ੀਰ ਜਿਹੜੀ ਪਾਈ ਹੋਈ ਸੀ ਪਾਤਸ਼ਾਹ ਦੀ, ਉਹ ਨਾਲ ਦੇ ਸਿੰਘ ਨੂੰ ਫੜਾ ਦਿੱਤੀ। ਲੱਗੇ ਜਦੋਂ ਇਸ਼ਨਾਨ ਕਰਵਾਉਣ, ਇਸ਼ਨਾਨ ਕਰਵਾਉਣ ਕੀ ਵੇਖਦੇ ਨੇ, ਜਿਹੜੀ ਕਮਾਲ ਦੀ ਗੱਲ ਵਰਤੀ, ਇੱਕ ਕਮਰ ਕੱਸਾ ਚੋਲੇ ਦੇ ਉੱਪਰ ਦੀ ਲੱਗਿਆ, ਇੱਕ ਕਮਰ ਕੱਸਾ ਚੋਲੇ ਦੇ ਥੱਲੋਂ ਦੀ ਲੱਗਿਆ ਹੋਇਆ। ਇੱਕ ਚੋਲਾ, ਇੱਕ ਕਮਰ ਕੱਸਾ ਜਿਹੜਾ ਉਹ ਖੋਲ੍ਹ ਦਿੱਤਾ, ਜਿਹੜਾ ਚੋਲੇ ਦੇ ਉੱਪਰ ਦੀ ਸੀ, ਬਸਤਰਾਂ ਦੇ ਉੱਪਰ ਦੀ ਸੀ। ਤੇ ਜਦੋਂ ਬਸਤਰ ਪਾਤਸ਼ਾਹ ਦੇ ਇਸ਼ਨਾਨ ਕਰਵਾਉਣ ਵਾਸਤੇ ਉਤਾਰੇ ਗਏ ਬਸਤਰ, ਤੇ ਵੇਖਦੇ ਨੇ ਇੱਕ ਥੱਲੇ ਕਮਰ ਕਸਾ ਲੱਗਿਆ, ਉਹਨੂੰ ਇੰਨੇ ਕੁ ਜ਼ੋਰ ਦੀ ਗੰਢਾਂ ਮਾਰੀਆਂ ਹੋਈਆਂ ਨੇ, ਇੰਨਾ ਕੁ ਜ਼ੋਰ ਦੀ ਕੱਸ ਕੇ ਬੰਨ੍ਹਿਆ ਹੋਇਆ। ਕਹਿੰਦੇ ਉਹ ਕਮਰ ਕਸਾ ਨਾ ਸਰੀਰ ਦੇ ਮਾਸ ਦੇ ਵਿੱਚ, ਪੇਟ ਦਾ ਮਾਸ ਹੈ ਨਾ ਜਿਹੜਾ, ਉਹਦੇ ਵਿੱਚ ਚੁੱਭਿਆ ਪਿਆ ਹੈ ਉਹਦੇ ਵਿੱਚ, ਕਿਉਂਕਿ ਛੇ ਪੋਹ ਦਾ ਕਮਰ ਕਸਾ ਕੀਤਾ ਹੈ। ਤੇ ਗੁਰਮੁਖੋ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਤੇ ਜਦੋਂ ਖੋਲ੍ਹਣ ਲੱਗੇ, ਉਹ ਗੰਢਾਂ ਪਿਚਕੀਆਂ ਹੋਈਆਂ ਨੇ, ਚਿਪੀਆਂ ਹੋਈਆਂ ਗੰਢਾਂ ਭਾਈ ਦਇਆ ਸਿੰਘ ਖੋਲ੍ਹ ਰਹੇ ਨੇ ਤੇ ਨਾਲੇ ਤੇ ਖੋਲ੍ਹ ਰਹੇ ਨੇ। ਕਹਿੰਦੇ ਇੱਕ ਲੜ ਤੇ ਖੋਲ੍ਹ ਦਿੱਤਾ, ਜਿਹੜਾ ਪੇਟ ਦੇ ਉੱਪਰ ਦੀ ਲੜ ਲੱਗਿਆ ਹੋਇਆ ਸੀ ਨਾ, ਜਦੋਂ ਉਹ ਖੋਲ੍ਹਣ ਲੱਗੇ, ਉਹ ਖੋਲ੍ਹਣ ਲੱਗੇ, ਥੋੜ੍ਹਾ ਮਾਸ ਪਾਤਸ਼ਾਹ ਦਾ ਜਿਹੜਾ ਚੁੱਭਿਆ ਹੋਇਆ, ਚਿੱਪਿਆ ਹੋਇਆ ਮਾਸ ਸੀ ਕਮਰ ਕਸੇ ਨਾਲ, ਉੱਥੋਂ ਮਾਸ ਮਾਸ ਉੱਠ ਪਿਆ ਤੇ ਜਲ ਦੇ ਵਿੱਚ ਖੂਨ ਵਹਿ ਤੁਰਿਆ। ਜਲ ਦੇ ਵਿੱਚ ਖੂਨ ਜਦੋਂ ਵਹਿ ਤੁਰਿਆ ਤੇ ਹੈਰਾਨ ਹੋ ਗਏ, ਪਾਤਸ਼ਾਹ ਆਹ ਕੀ? ਦਇਆ ਸਿੰਘ ਮਹਾਰਾਜ ਖੂਨ ਵਹਿ ਗਿਆ। ਕਹਿੰਦੇ ਤੁਸੀਂ ਇਹ ਨਹੀਂ ਸਮਝ ਆਈ ਪਾਤਸ਼ਾਹ ਵੀ ਤੁਸੀਂ ਥੱਲੋਂ ਦੀ ਕਮਰ ਕਸਾ ਕਾਹਦੇ ਵਾਸਤੇ? ਕਹਿੰਦੇ ਸਿੰਘ ਨੂੰ ਕਹਿਣ ਲੱਗੇ, ਦਇਆ ਸਿੰਘਾ, ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਿਆ, ਮੈਨੂੰ ਅੱਧਾ ਪ੍ਰਸ਼ਾਦਾ ਮਿਲਿਆ, ਮੈਂ ਉਹ ਵੀ ਖੰਨਾ ਖੰਨਾ ਆਪਣੇ ਸਿੰਘਾਂ ਦੇ ਵਿੱਚ ਵੰਡ ਦਿੱਤਾ।
ਉਹ ਵੀ ਖੰਨਾ ਖੰਨਾ ਮੈਂ ਆਪਣੇ ਸਿੰਘਾਂ ਦੇ ਵਿੱਚ ਵੰਡ ਦਿੱਤਾ। ਸਰੀਰ ਕਰਕੇ ਪੇਟ ਹੈ ਨਾ, ਭੁੱਖ ਤੇ ਮੈਨੂੰ ਵੀ ਲੱਗਦੀ ਸੀ, ਸਰੀਰ ਕਰਕੇ ਭੁੱਖ ਤੇ ਲੱਗਦੀ ਸੀ, ਪਰ ਜਦੋਂ ਭੁੱਖ ਲੱਗਦੀ ਸੀ, ਜਿੰਨੀ ਕੁ ਮੈਨੂੰ ਭੁੱਖ ਦਾ ਲੱਗਦੀ ਸੀ ਉਨਾ ਕੁ ਅਸੀਂ ਕਮਰ ਕਸਾ ਕੱਸ ਲੈਂਦੇ ਸੀ, ਤਾਂ ਕਿ ਪੇਟ ਹੈ ਜਿਹੜਾ ਭੁੱਖ ਦਾ ਕਰਕੇ ਦਰਦ ਨਾ ਕਰੇ। ਸਰੀਰ ਕਰਕੇ ਤੇ ਸਾਰਿਆਂ ਨੂੰ ਲੱਗਦੀ ਹੈ ਨਾ, ਕਿਉਂਕਿ ਮਹਾਰਾਜ ਨੇ ਬਾਣੀ ਦੇ ਵਿੱਚ ਇਹ ਸਿੱਧ ਕਰ ਦਿੱਤਾ। ਮਹਾਰਾਜ ਕਹਿੰਦੇ, ਜੇ ਸੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖਮ ਨਾਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖਮ ਨਾਈ। ਭੁੱਖ ਤੇ ਲੱਗਦੀ ਹੈ ਨਾ, ਜਦੋਂ ਕਹਿੰਦੇ ਭੁੱਖ ਲੱਗਦੀ ਹੈ ਸਰੀਰ ਨੂੰ, ਕਹਿੰਦੇ ਅਸੀਂ ਉਸੇ ਵੇਲੇ ਕਮਰ ਕਸਾ ਹੋਰ ਕੱਸ ਲੈਂਦੇ ਸੀ, ਕਮਰ ਕਸਾ ਕੱਸ ਲੈਂਦੇ ਸੀ। ਭੁੱਖ ਤੇ ਤੁਹਾਨੂੰ ਕੀ ਲੱਗਦਾ, ਮੈਨੂੰ ਗੋਬਿੰਦ ਸਿੰਘ ਨੂੰ ਭੁੱਖ ਨਹੀਂ ਸੀ ਲੱਗਦੀ? ਦਇਆ ਸਿੰਘ ਆ, ਭੁੱਖ ਮੈਨੂੰ ਵੀ ਲੱਗੀ, ਪਰ ਮੈਂ ਉਹ ਖੰਨਾ ਜਿਹੜਾ ਅੱਧਾ ਪ੍ਰਸ਼ਾਦਾ ਮਿਲਿਆ, ਖੰਨਾ ਖੰਨਾ ਤੁਹਾਨੂੰ ਛਕਾ ਦਿੱਤਾ, ਪਰ ਮੈਂ ਨਹੀਂ ਛਕਿਆ। ਪਾਤਸ਼ਾਹ ਆਪ ਜੀ ਦੇ ਤਾਂ ਖੂਨ ਵਹਿ ਤੁਰਿਆ ਹੈ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਇਹ ਮਾਛੀਵਾੜੇ ਦੀ ਧਰਤੀ ਹੈ, ਇੱਥੇ ਸਾਡਾ ਖੂਨ ਵਹਿ ਗਿਆ ਹੈ। ਤੇ ਲੈ ਨਾਲ ਹੀ ਪਾਤਸ਼ਾਹ ਨੇ ਵਰ ਕਰ ਦਿੱਤਾ, ਕਹਿੰਦੇ ਅੱਜ ਤੋਂ ਜਦੋਂ ਕਿਤੇ ਜਾਓਗੇ ਨਾ, ਦੁਨੀਆ 'ਚ ਜਿੱਥੇ ਮਰਜ਼ੀ ਚਲੇ ਜਾਇਓ, ਜਿਹੜਾ ਸਕੂਨ ਤੁਹਾਨੂੰ ਮਾਛੀਵਾੜੇ ਦੀ ਧਰਤੀ 'ਤੇ ਸ਼ਾਂਤੀ ਤੇ ਸਕੂਨ ਮਿਲੇਗਾ, ਉਹ ਇੱਥੋਂ ਹੋਰ ਕਿਤੋਂ ਨਹੀਂ ਮਿਲੇਗਾ। ਕਿਉਂਕਿ ਜ਼ਮੀਨਾਂ ਦੇ ਵਿੱਚ ਉਸੇ ਜਲ ਨਾਲ, ਉਹ ਜਲ ਹੈ ਜਿਹੜਾ ਜ਼ਮੀਨ ਦੇ ਵਿੱਚ ਜਾਂਦਾ ਹੈ ਤੇ ਜਲ ਦੇ ਵਿੱਚ ਵਹਿ ਕੇ ਸਤਿਗੁਰਾਂ ਦਾ ਖੂਨ ਜਾਂਦਾ ਹੈ। ਲੈ ਫਿਰ ਅੱਜ ਤੋਂ ਕਹਿੰਦੇ ਜਦੋਂ ਕੋਈ ਸ਼ਰਧਾ ਭਾਵਨਾ ਨਾਲ ਕਲਗੀਧਰ ਪਾਤਸ਼ਾਹ ਦੇ ਅਸਥਾਨ ਤੇ ਕਿਤੇ ਵੀ ਜਾਵੋ, ਦਮਦਮਾ ਸਾਹਿਬ ਜਾਵੋ, ਮਾਛੀਵਾੜਾ ਸਾਹਿਬ ਜਾਵੋ, ਤਖਤ ਕੇਸਗੜ੍ਹ ਸਾਹਿਬ ਜਾਵੋ ਜਾਂ ਰਾਏਕੋਟ, ਜਿੱਥੇ ਬਹਿ ਕੇ ਸਾਹਿਬਜ਼ਾਦਿਆਂ ਦੀ ਖਬਰ ਕਲਗੀਧਰ ਪਾਤਸ਼ਾਹ ਸੁਣਦੇ ਨੇ ਰਾਏ ਕੱਲੇ ਦੇ ਕੋਲੋਂ, ਉੱਥੇ ਜਾਵੋ, ਇੱਕ ਵਾਰੀ ਕਲਗੀਧਰ ਪਾਤਸ਼ਾਹ ਦਾ ਨਾਮ ਲੈ ਕੇ ਚੌਂਕੜਾ ਮਾਰ ਕੇ ਬਹਿ ਜਾਇਓ ਤੇ ਜਿਹੜਾ ਤੁਹਾਨੂੰ ਉੱਥੇ ਸਕੂਨ ਮਿਲੇਗਾ, ਕਿਸੇ ਦੁਨੀਆ ਦੇ ਕਿਸੇ ਵੀ ਮਹਿੰਗੇ ਤੋਂ ਮਹਿੰਗੇ ਬੰਗਲੇ ਵਿੱਚ, ਮਹਿੰਗੇ ਤੋਂ ਮਹਿੰਗੇ ਹੋਟਲ ਵਿੱਚ, ਮਹਿੰਗੇ ਤੋਂ ਮਹਿੰਗੇ ਰੂਮ ਬਣਾ ਲਓ, ਖਰੀਦ ਲਓ ਤੇ ਚਲੇ ਜਾਓ, ਉਹ ਸਕੂਨ ਨਹੀਂ ਤੁਹਾਨੂੰ ਕਿਤੇ ਮਿਲੇਗਾ ਜਿਹੜਾ ਕਲਗੀਧਰ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਮਿਲੇਗਾ। ਜਦੋਂ ਕਿਤੇ ਜਾਓ ਤੇ ਗੁਰਮੁਖੋ ਉਸੇ ਵੇਲੇ ਪਾਤਸ਼ਾਹ ਕਹਿੰਦੇ ਗੁਲਾਬੇ ਤੇ ਪੰਜਾਬੇ ਨੇ ਫਿਰ ਬਸਤਰ ਤੇ ਲੀ ਪਾਟ ਗਏ ਸਨ ਤੇ ਇੱਕ ਚਾਦਰ ਦਿੱਤੀ। ਇੱਕ ਚਾਦਰ ਦੀ ਬੁੱਕਲ ਪਾਤਸ਼ਾਹ ਨੇ ਮਾਰੀ ਹੈ, ਸਰੀਰ ਨੂੰ ਲਪੇਟੀ ਹੈ, ਉੱਪਰ ਫੇਰ ਇਸ਼ਨਾਨ ਕਰਕੇ ਚੁਬਾਰੇ ਦੇ ਵਿੱਚ ਚਲੇ ਗਏ। ਪਾਤਸ਼ਾਹ ਆਪ ਜੀ ਕੀ ਪਹਿਨੋਗੇ? ਤੇ ਪਾਤਸ਼ਾਹ ਕਹਿਣ ਲੱਗੇ, ਗੁਲਾਬੇ ਤੇ ਪੰਜਾਬੇ ਨੂੰ ਇੰਨਾ ਪਤਾ ਲੱਗ ਗਿਆ ਕਿ ਪਾਤਸ਼ਾਹ ਨੂੰ ਮੁਗਲੀਆ ਫੌਜ ਹਜੇ ਵੀ ਲੱਭਦੀ ਫਿਰਦੀ ਹੈ। ਪਾਤਸ਼ਾਹ ਤੁਸੀਂ ਇੰਜ ਕਰੋ, ਤੁਸੀਂ ਚੁਬਾਰੇ ਦੇ ਉੱਪਰ ਹੀ ਰਹਿਣਾ, ਥੱਲੇ ਨਹੀਂ ਆਉਣਾ। ਜੋ ਤੁਹਾਨੂੰ ਚਾਹੀਦਾ ਹੋਏਗਾ ਆਵਾਜ਼ ਅਸੀਂ ਆਪ ਤੁਹਾਡੇ ਕੋਲ ਪਹੁੰਚਾ ਦਿਆਂਗੇ, ਸਾਨੂੰ ਇੱਕ ਵਾਰੀ ਹੁਕਮ ਕਰ ਦਿਓ, ਬਚਨ ਕਰ ਦਿਓ। ਤੇ ਮਹਾਰਾਜ ਪ੍ਰਸ਼ਾਦਾ ਛਕਣਾ, ਜਲ ਪਾਣੀ ਸੇਵਾ ਕਰਦੇ ਨੇ ਘਰ ਲਿਜਾ ਕੇ ਗੁਲਾਬਾ ਤੇ ਪੰਜਾਬਾ। ਤੇ ਉਸੇ ਵੇਲੇ ਫਿਰ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਕੋਈ ਗੱਲ ਨਹੀਂ ਭਾਈ ਗੁਲਾਬਾ ਤੇ ਪੰਜਾਬੇ, ਅਸੀਂ ਤੁਹਾਡੇ ਪਿੰਡ ਨੂੰ ਤੁਹਾਡੇ ਤੇ ਸੰਕਟ ਨਹੀਂ ਆਉਣ ਦਿਆਂਗੇ, ਤੁਹਾਡੇ ਪਿੰਡ ਤੇ ਸੰਕਟ ਨਹੀਂ ਆਉਣ ਦਿਆਂਗੇ, ਤੁਸੀਂ ਰੁਕੋਗੇ ਮਹਾਰਾਜ ਹੋਰ? ਪਾਤਸ਼ਾਹ ਕਹਿੰਦੇ ਨਹੀਂ, ਅਸੀਂ ਰੁਕਣਾ ਨਹੀਂ, ਅਸੀਂ ਇੱਥੋਂ ਸਵੇਰੇ ਹੀ ਚਾਲਾ ਪਾ ਦੇਣਾ ਹੈ, ਅੱਜ ਦੀ ਰਾਤ ਹੈ, ਸਵੇਰ ਹੁੰਦਿਆਂ ਹੀ ਇੱਥੋਂ ਚਾਲਾ ਪਾ ਦਿਆਂਗੇ। ਜਾਓ, ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਨਗਰ ਦੇ ਵਿੱਚ ਸਾਡੇ ਇੱਕ ਸੱਜਣ ਰਹਿੰਦੇ ਨੇ, ਸਾਡੇ ਇੱਕ ਸੇਵਕ ਰਹਿੰਦੇ ਨੇ, ਨਿਹਾਲਿਆ ਖੱਤਰੀ ਉਹਦੀ ਮਾਂ ਹੈ, ਉਹ ਬੜੀ ਸਾਡੀ ਸੇਵਕ ਹੈ। ਉਹ ਹਰ ਸਾਲ ਅਨੰਦਪੁਰ ਸਾਹਿਬ ਜਾਂਦੀ ਸੀ, ਹਰ ਸਾਲ, ਜਿਹਦਾ ਇਤਿਹਾਸ ਦੇ ਵਿੱਚ ਨਾਮ ਹਰਦੇਈ ਵੀ ਆਉਂਦਾ ਹੈ ਤੇ ਕਈ ਇਤਿਹਾਸਕਾਰਾਂ ਨੇ ਗੁਰਦੇਈ ਵੀ ਲਿਖੇ ਹੈ, ਦੋ ਨਾਮ ਲਿਖੇ ਨੇ, ਹਰਦੇਈ ਤੇ ਗੁਰਦੇਈ ਕਰਕੇ ਨਾਮ ਆਉਂਦਾ ਹੈ। ਉਸੇ ਵੇਲੇ ਪਾਤਸ਼ਾਹ ਕਹਿੰਦੇ ਨੇ, ਜਾਓ ਜਾ ਕੇ ਤੁਸੀਂ ਉਹਨੂੰ ਕਹੋ ਵੀ ਤੇਰੇ ਅਨੰਦਪੁਰ ਦੇ ਗੁਰੂ ਮਾਲਕ ਆਏ ਨੇ, ਜਿਹੜੇ ਤੂੰ ਹਰ ਸਾਲ, ਇਹ ਹਰ ਸਾਲ ਜਾਂਦੀ ਸੀ ਮਾਤਾ, ਤੇ ਜਾ ਕੇ ਅਨੰਦਪੁਰ ਦਾ ਨਾ ਜਾ ਕੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਆਪਣੇ ਹੱਥੀਂ ਤਿਆਰ ਕਰਕੇ ਚੋਲਾ ਭੇਟ ਕਰਦੀ ਸਤਿਗੁਰਾਂ ਨੂੰ। ਤੇ ਹੁਣ ਸਰੀਰ ਬਜ਼ੁਰਗ ਸੀ, ਪਾਤਸ਼ਾਹ ਨੇ ਕਹਿ ਦਿੱਤਾ, ਮਾਤਾ ਹੁਣ ਤੁਸੀਂ ਅਨੰਦਪੁਰ ਆਉਣ ਦੀ ਖੇਚਲ ਨਾ ਕਰਨੀ, ਤੁਸੀਂ ਜੋ ਬਸਤਰ ਭੇਟਾ ਕਰਨੇ ਨੇ ਉਹ ਆਪਣੇ ਘਰ ਬਹਿ ਕੇ ਤਿਆਰ ਕਰਿਓ, ਸਮਾਂ ਆਏਗਾ ਅਸੀਂ ਆਪ ਆ ਕੇ ਤੁਹਾਡੇ ਕੋਲੋਂ ਤੁਹਾਡੀ ਪ੍ਰੇਮ ਭੇਟਾ ਮੰਗਾਂਗੇ, ਆਪ ਲੈ ਕੇ ਜਾਵਾਂਗੇ, ਇਹ ਸਮਾਂ ਆਏਗਾ। ਫਿਰ ਉਹ ਗੁਲਾਬੇ ਤੇ ਪੰਜਾਬੇ ਨੂੰ ਪਾਤਸ਼ਾਹ ਕਹਿੰਦੇ ਨੇ, ਤੁਹਾਡੇ ਸ਼ਹਿਰ ਦੇ ਵਿੱਚ ਇੱਕ ਸਾਡੇ ਸੇਵਕ ਰਹਿੰਦੇ ਨੇ, ਪਾਤਸ਼ਾਹ ਜੇ ਪਤਾ ਲੱਗ ਗਿਆ ਤੇ ਸੰਕਟ ਆ ਜਾਏਗਾ। ਮਹਾਰਾਜ ਕਹਿੰਦੇ ਨਹੀਂ ਗੁਲਾਬਿਆ, ਅਸੀਂ ਤੇਰੇ ਤੇ ਤੇ ਤੇਰੇ ਨਗਰ ਤੇ ਸੰਕਟ ਨਹੀਂ ਆਉਣ ਦੇਣਾ, ਤੁਸੀਂ ਜਾਓ, ਜਾ ਕੇ ਇਕੱਲੇ ਨਿਹਾਲੇ ਖੱਤਰੀ ਦੇ ਘਰ ਸੁਨੇਹਾ ਲਾਓ। ਫਿਰ ਕੱਲ੍ਹ ਨੂੰ ਇਹ ਵਿਚਾਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਆਓ ਆਪਾਂ ਇੱਥੇ ਵਿਚਾਰਾਂ ਨੂੰ ਸੰਕੋਚ ਦਈਏ, ਸਮਾਂ ਹੋ ਗਿਆ ਅਰਦਾਸ ਦਾ, ਸਤਿਗੁਰੂ ਕਿਰਪਾ ਕਰਨ।
ਰਹਿੰਦੀਆਂ ਵਿਚਾਰਾਂ ਫਿਰ ਅੱਗੇ ਕਿਵੇਂ ਗੁਲਾਬਾ ਤੇ ਪੰਜਾਬਾ ਸਤਿਗੁਰੂ ਦੇ ਬਚਨ ਮੰਨ ਕੇ ਨਿਹਾਲੇ ਖੱਤਰੀ ਦੇ ਘਰ ਜਾਂਦੇ ਨੇ, ਮਾਤਾ ਤੋਂ ਪ੍ਰੇਮ ਭੇਟਾ ਲੈ ਕੇ ਆਉਂਦੇ ਨੇ, ਮਾਤਾ ਨੂੰ ਨਾਲ ਲੈ ਕੇ ਆਉਂਦੇ ਨੇ, ਕਿਉਂਕਿ ਇੰਨੀ ਪਿਆਰ ਦੇ ਵਿੱਚ ਹੋ ਗਈ ਮਾਤਾ, ਮਾਤਾ ਨੂੰ ਨੇਤਰਾਂ ਤੋਂ ਦੇਖਣਾ ਵੀ ਬੰਦ ਹੋ ਗਿਆ, ਅੱਖਾਂ ਤੋਂ ਨਹੀਂ ਦਿਸਦਾ। ਤੇ ਗੁਰਮੁਖ ਉਸੇ ਵੇਲੇ ਆਓ ਆਪਾਂ ਇੱਥੇ ਵਿਚਾਰਾਂ ਨੂੰ ਸੰਕੋਚ ਦਈਏ, ਫਿਰ ਕੱਲ੍ਹ ਨੂੰ ਪਾਤਸ਼ਾਹ ਜਾਂਦੇ ਨੇ, ਨਿਹਾਲੇ ਖੱਤਰੀ ਦੀ ਮਾਤਾ ਜਾਂਦੀ ਹੈ, ਨਿਹਾਲਾ ਖੱਤਰੀ ਜਾਂਦਾ ਹੈ ਨਾਲ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ। ਇਹ ਸਾਰਾ ਕੁਝ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਇੱਥੇ ਵਿਚਾਰਾਂ ਨੂੰ ਸੰਕੋਚ ਦਈਏ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਕੋਟਾਨ ਕੋਟ ਸ਼ੁਕਰ ਸ਼ੁਕਰ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸੁਭਾਗਾ ਸਮਾਂ ਬਖਸ਼ਿਆ। ਆਓ ਸਾਰੇ ਗੱਜ ਕੇ ਸ਼ਲੋਕ ਦੇ ਵਿੱਚ ਬੋਲਿਓ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਜਣੇ ਰਲ ਕੇ ਹਾਜ਼ਰੀ ਲਵਾਇਓ।